ਨੇ। ਸਿੱਖ ਜਦੋਂ ਸ਼ਹਾਦਤ ਦਾ ਜਾਮ ਪੀਂਦੇ ਨੇ ਤੇ ਅੰਦਰ ਗੜ੍ਹੀ ਦੇ ਸਿੱਖ ਜਿਹੜੇ ਨੇ ਉਹ ਜੈਕਾਰਿਆਂ ਦੀ ਗੂੰਜ ਵਿੱਚ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਲਾਉਂਦੇ ਨੇ। ਉਹਨਾਂ ਦੀ ਸ਼ਹਾਦਤ ਤੇ ਕੋਈ ਸੋਗ ਨਹੀਂ, ਉਹਨਾਂ ਦੀ ਸ਼ਹਾਦਤ ਹੋਣ ਤੇ ਕੋਈ ਦੁੱਖ ਨਹੀਂ, ਸਗੋਂ ਆਪਣੇ ਆਪ ਨੂੰ ਹਿੰਮਤੀ ਬਣਾਉਂਦਿਆਂ ਹੋਇਆਂ, ਆਪਣੇ ਅੰਦਰ ਨੂੰ ਸਟਰੋਂਗ ਕਰਦਿਆਂ ਹੋਇਆਂ, ਘਬਰਾਹਟ ਜਿਹੜੀ ਹੈ ਉਹਨੂੰ ਦੂਰ ਕਰਦਿਆਂ ਹੋਇਆਂ, ਮੌਤ ਦੇ ਡਰ ਨੂੰ ਦੂਰ ਕਰਦਿਆਂ ਹੋਇਆਂ, ਬੜੀ ਬਹਾਦਰੀ ਦੇ ਨਾਲ ਜੈਕਾਰਿਆਂ ਦੀ ਗੂੰਜ ਵਿੱਚ ਇਸ ਤਰ੍ਹਾਂ ਕਹਿ ਲਈਏ ਵੀ ਉਹ ਆਪਣੀ ਮੌਤ ਨੂੰ ਵੀ ਡਰਾ ਰਹੇ ਨੇ। ਕਿਉਂਕਿ ਸਤਿਗੁਰੂ ਦੀ ਬਾਣੀ ਆਖਦੀ ਹੈ ਨਾ ਵੀ ਨਿਰਭਉ ਜਪੈ ਸਗਲ ਭਉ ਮਿਟੈ, ਜਿਹੜਾ ਨਿਰਭਉ ਨੂੰ ਜਪਦਾ ਉਹਦਾ ਸਾਰਾ ਭਉ ਮਿਟ ਜਾਂਦਾ ਹੈ। ਅੱਜ ਇਹਨਾਂ ਸਿੱਖਾਂ ਦੀ ਅੱਖਾਂ ਦੇ ਸਾਹਮਣੇ ਜਦੋਂ ਨਾਲ ਦੇ ਸਿੱਖ ਸ਼ਹਾਦਤ ਦਾ ਜਾਮ ਪੀਂਦੇ ਨੇ, ਇਹ ਡਰ ਨਹੀਂ ਵੀ ਵਾਰੀ ਸਾਡੀ ਵੀ ਆ ਜਾਣੀ ਹੈ, ਬਲਕਿ ਬੜੀ ਖੁਸ਼ੀ ਦੇ ਨਾਲ ਜੈਕਾਰੇ ਛੱਡਦੇ ਆਖਦੇ ਨੇ, ਸਤਿਗੁਰੂ ਸਾਨੂੰ ਮੌਕਾ ਦਿਓ, ਅਸੀਂ ਜਾਈਏ। ਦਿਨ ਬਤੀਤ ਹੁੰਦਾ ਹੈ, ਸਾਹਿਬਜ਼ਾਦੇ ਜਾਂਦੇ ਨੇ, ਉਹਨਾਂ ਦੀ ਸ਼ਹਾਦਤ ਹੁੰਦੀ ਹੈ। ਅੱਖਾਂ ਦੇ ਸਾਹਮਣੇ ਸਾਰਿਆਂ ਨੂੰ ਤੱਕਿਆ ਗਿਆ ਸ਼ਹਾਦਤਾਂ ਨੂੰ। ਆਖਰ ਪੰਜ ਸਿੱਖਾਂ ਨੇ ਇਕੱਠੇ ਹੋ ਕਰਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਹੁਕਮ ਕੀਤਾ, ਸਤਿਗੁਰੂ ਪੰਥ ਦਾ ਹੁਕਮ ਹੈ, ਤੁਹਾਨੂੰ ਖਾਲਸੇ ਦਾ ਹੁਕਮ ਹੈ, ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਚਲੇ ਜਾਓ। ਸਿੱਖਾਂ ਦਾ ਹੁਕਮ ਮੰਨਦਿਆਂ ਹੋਇਆਂ, ਪੰਥ ਦੇ ਰੂਪ ਵਿੱਚ ਪੰਜਾਂ ਪਿਆਰਿਆਂ ਦਾ ਹੁਕਮ ਮੰਨਦਿਆਂ ਹੋਇਆਂ ਗੁਰੂ ਪਾਤਸ਼ਾਹ ਜੀ ਚਮਕੌਰ ਦੀ ਗੜ੍ਹੀ ਨੂੰ ਛੱਡਣ ਵਾਸਤੇ ਤਿਆਰ ਹੋਏ ਨੇ ਔਰ ਆਖਿਆ ਵੀ ਮੈਂ ਇਸ ਚਮਕੌਰ ਦੀ ਗੜ੍ਹੀ ਨੂੰ ਚੁੱਪ ਕਰਕੇ ਨਹੀਂ ਛੱਡਾਂਗਾ। ਇਹ ਵੀ ਗੱਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਹੀ ਕਿ ਮੈਂ ਚਾਹੁੰਦਾ ਸੀ ਜਿਵੇਂ ਇਹ ਸਿੱਖ ਜਾ ਕੇ ਬੜੀ ਬਹਾਦਰੀ ਦੇ ਨਾਲ, ਬੜੀ ਹਿੰਮਤ ਨਾਲ ਮੈਦਾਨੇ ਜੰਗ ਦੇ ਵਿੱਚ ਜਾ ਕੇ ਸ਼ਹਾਦਤ ਦਾ ਜਾਮ ਪੀਤਾ, ਇਹਨਾਂ ਸ਼ਹੀਦ ਹੋਏ ਨੇ। ਜਿਵੇਂ ਸਾਹਿਬਜ਼ਾਦਿਆਂ ਜਾ ਕੇ ਬੜੀ ਬਹਾਦਰੀ ਦੇ ਨਾਲ ਡਟ ਕੇ ਦੁਸ਼ਮਣ ਦਾ ਮੁਕਾਬਲਾ ਕੀਤਾ ਹੈ, ਮੈਂ ਚਾਹੁੰਦਾ ਸੀ ਵੀ ਮੈਂ ਵੀ ਜਾ ਕੇ ਇਸ ਦੁਸ਼ਮਣ ਦਾ ਮੁਕਾਬਲਾ ਕਰਾਂ, ਇਹਨਾਂ ਦੇ ਨਾਲ ਜਾ ਕੇ ਜੰਗ ਕਰਾਂ, ਪਰ ਤੁਹਾਡਾ ਹੁਕਮ ਜਿਹੜਾ ਹੈ ਉਹ ਪ੍ਰਵਾਨ ਕਰਦਿਆਂ ਹੋਇਆਂ ਮੈਂ ਇਹ ਅਨੰਦਪੁਰ, ਇਹ ਚਮਕੌਰ ਦੀ ਗੜ੍ਹੀ ਨੂੰ ਛੱਡਾਂਗਾ, ਪਰ ਚੁੱਪ ਕਰਕੇ ਨਹੀਂ। ਸਮਾਂ ਬਤੀਤ ਹੁੰਦਾ ਹੈ, ਰਾਤ ਪੈਂਦੀ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਰੀ ਵਿਉਂਤਬੰਦੀ ਬਣਾ ਕਰਕੇ, ਸਾਰੀ ਤਿਆਰੀ ਕਰਕੇ ਜਿਹੜੇ ਸਿੱਖ ਅੰਦਰ ਰਹਿਣੇ ਸਨ ਚਮਕੌਰ ਦੀ ਗੜ੍ਹੀ ਦੇ ਅੰਦਰ, ਅਗਲੇ ਦਿਨ ਬਾਰੇ ਉਹਨਾਂ ਨੂੰ ਸਾਰੀ ਵਿਉਂਤਬੰਦੀ ਸਮਝਾ ਦਿੱਤੀ, ਇਸ ਤਰੀਕੇ ਦੇ ਨਾਲ ਤੁਸੀਂ ਜੰਗ ਕਰਨਾ ਹੈ, ਇਸ ਤਰੀਕੇ ਦੇ ਨਾਲ ਜੰਗ ਕਰਨਾ ਕਿ ਵੱਧ ਤੋਂ ਵੱਧ ਸਮਾਂ ਜਿਹੜਾ ਹੈ ਫੌਜ ਜਿਹੜੀ ਹੈ ਇੱਥੇ ਰੁਕੀ ਰਵੇ, ਉਹਨਾਂ ਨੂੰ ਲੱਗੇ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਅੰਦਰ ਨੇ, ਸਿੱਖ ਅੰਦਰ ਨੇ। ਔਰ ਇਸ ਗੜ੍ਹੀ ਦੇ ਅੰਦਰ ਓਨਾ ਚਿਰ ਕੋਈ ਵੀ ਮੁਗਲ, ਓਨਾ ਚਿਰ ਕੋਈ ਵੀ ਸਿਪਾਹੀ ਨਾ ਅੰਦਰ ਆ ਸਕੇ ਜਿੰਨਾ ਚਿਰ ਸਿੱਖ ਅੰਦਰ ਨੇ। ਕਹਿਣ ਤੋਂ ਭਾਵ ਕਿ ਤੁਸੀਂ ਬਾਹਰ ਜਾ ਕੇ ਉਹਨਾਂ ਦਾ ਮੁਕਾਬਲਾ ਕਰਨਾ ਹੈ, ਉਹ ਅੰਦਰ ਨਾ ਵੜ ਸਕਣ। ਅੰਦਰ ਉਦੋਂ ਆਉਣ ਜਦੋਂ ਸਾਰੇ ਸਿੱਖ ਸ਼ਹਾਦਤ ਦਾ ਜਾਮ ਪੀ ਜਾਣ, ਸ਼ਹੀਦ ਹੋ ਜਾਣ। ਸਾਰੀ ਵਿਉਂਤਬੰਦੀ ਬਣਾ ਕਰਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਭਾਈ ਸੰਗਤ ਸਿੰਘ ਜੀ ਨੂੰ ਆਪਣੀ ਪੋਸ਼ਾਕ ਦੇ ਕੇ ਔਰ ਉਹਦੇ ਸੀਸ ਤੇ ਕਲਗੀ ਸਜਾਈ, ਕਿਉਂਕਿ ਭਾਈ ਸੰਗਤ ਸਿੰਘ ਜੀ ਦਾ ਚਿਹਰਾ ਜਿਹੜਾ ਸੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾਲ ਮਿਲਦਾ ਸੀ। ਉਹਨੂੰ ਇਹ ਆਪਣਾ ਕਹਿ ਲਈਏ ਵੀ ਪਹਿਰਾਵਾ ਦੇ ਦਿੱਤਾ। ਔਰ ਕੁਰਬਾਨ ਜਾਈਏ ਐਸੇ ਗੁਰੂ ਦੇ ਪਿਆਰੇ ਸਿੱਖ ਤੋਂ, ਜਿਹਨੂੰ ਸਤਿਗੁਰਾਂ ਨੇ ਆਪਣਾ ਰੂਪ ਦਿੱਤਾ, ਆਪਣਾ ਪਹਿਰਾਵਾ ਦਿੱਤਾ। ਉਹਨੇ ਗੁਰੂ ਦਾ ਪਹਿਰਾਵਾ ਪਹਿਨ ਕੇ ਵੀ, ਗੁਰੂ ਦੇ ਬਸਤਰ ਪਹਿਨ ਕੇ, ਸੀਸ ਤੇ ਕਲਗੀ ਲਾ ਕੇ ਵੀ ਉਹਨੇ ਇਹ ਨਹੀਂ ਆਖਿਆ ਵੀ ਮੈਨੂੰ ਗੁਰੂ ਨੇ ਸੌਂਪਿਆ ਤੇ ਮੈਂ ਗੁਰੂ ਬਣ ਗਿਆ। ਮਾਫ ਕਰਨਾ, ਅੱਜ ਅਸੀਂ ਪਹਿਰਾਵਾ ਪਹਿਨ ਕੇ ਗੁਰੂ ਬਣਦੇ ਆਂ, ਸਾਰੇ ਸਾਨੂੰ ਆ ਕੇ ਸਿਜਦੇ ਕਰਨ, ਹਰ ਕੋਈ ਆ ਕੇ ਸਾਡੇ ਚਰਨਾਂ ਤੇ ਢੱਬੇ, ਨਮਸਕਾਰਾਂ ਕਰੇ, ਸਾਨੂੰ ਕੁਝ ਨਾ ਕੁਝ ਭੇਟਾ ਕਰੇ। ਅਸੀਂ ਗੁਰੂ ਤੋਂ ਬੇਮੁਖ ਹੋ ਗਏ ਔਰ ਗੁਰੂ ਤੋਂ ਬੇਮੁਖ ਕਰ ਰਹੇ ਹਾਂ। ਕੈਸੇ ਪਿਆਰੇ ਸਿੱਖ ਸਨ ਜਿਨ੍ਹਾਂ ਗੁਰੂ ਤੋਂ ਪੋਸ਼ਾਕ ਲੈ ਲਈ, ਗੁਰੂ ਤੋਂ ਕਲਗੀ ਲੈ ਲਈ। ਸਤਿਗੁਰਾਂ ਨੇ ਆਪ ਤਿਆਰ ਕੀਤਾ, ਸੋਹਣੀ ਕਲਗੀ ਸਜਾਈ ਹੈ, ਪਰ ਉਹਨੇ ਮਾਣ ਨਹੀਂ ਕੀਤਾ। ਉਹਨੇ ਕਿਹਾ ਸਤਿਗੁਰੂ ਇਹ ਤੇਰੀ ਵਡਿਆਈ ਹੈ। ਔਰ ਜਿਹੜਾ ਪਹਿਰਾ, ਜਿਹੜਾ ਰੂਪ ਗੁਰੂ ਪਾਤਸ਼ਾਹ ਨੇ ਦਿੱਤਾ ਹੈ ਨਾ ਭਾਈ ਸੰਗਤ ਸਿੰਘ ਨੂੰ, ਉਹਨਾਂ ਇਹ ਵੀ ਨਹੀਂ ਆਖਿਆ ਵੀ ਹੁਣ ਰੂਪ ਮਿਲ ਗਿਆ, ਹੁਣ ਜੋ ਮਰਜ਼ੀ ਕਰ ਸਕਦਾ। ਨਹੀਂ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਨਿਕਲਦੇ ਨੇ, ਨਾਲ ਗੁਰੂ ਦੇ ਪਿਆਰੇ ਤਿੰਨ ਸਿੱਖ ਜਿਹੜੇ ਸਨ, ਜਿਨ੍ਹਾਂ ਵਿੱਚੋਂ ਦੋ ਪਿਆਰੇ ਨੇ, ਇੱਕ ਸਿੱਖ ਹੋਰ, ਤਿੰਨੇ ਸਿੱਖ ਗੁਰੂ ਪਾਤਸ਼ਾਹ ਜੀ ਦੇ ਨਾਲ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਨਿਕਲਦੇ ਨੇ। ਐਸਾ ਸਮਾਂ ਉੱਥੇ ਬਣਾ ਦਿੱਤਾ ਕਿ ਫੌਜ ਵਿੱਚ ਆਪਸ ਵਿੱਚ ਭੱਜ ਦੌੜ ਮੱਚ ਗਈ, ਸਮਝ ਨਹੀਂ ਆ ਰਹੀ ਵੀ ਕੀ ਹੋ ਰਿਹਾ, ਕੀ ਬਣ ਰਿਹਾ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਤਾੜੀ ਮਾਰ ਕੇ ਆਖਿਆ, ਸਿੱਖਾਂ ਦਾ ਗੁਰੂ ਜਾ ਰਿਹਾ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਜਾ ਰਹੇ ਨੇ, ਹਿੰਮਤ ਹੈ ਤੇ ਰੋਕ ਲਵੋ।
ਐਸਾ ਸਮਾਂ ਬਣਾ ਦਿੱਤਾ, ਐਸਾ ਸਬੱਬ ਬਣਾ ਦਿੱਤਾ ਕਿ ਉਹਨਾਂ ਨੂੰ ਸਮਝ ਨਹੀਂ ਆ ਰਹੀ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕਿਵੇਂ ਦੀ ਚਲੇ ਜਾਣਗੇ। ਆਪਸ ਵਿੱਚ ਭਿੜਨਾ ਸ਼ੁਰੂ ਕਰ ਦਿੱਤਾ। ਹਨੇਰਾ ਸੀ, ਸਮਝ ਨਾ ਆਈ, ਆਪਣੇ ਹੀ ਸਿਪਾਹੀਆਂ ਨੂੰ ਮਾਰਨਾ ਸ਼ੁਰੂ ਕਰ ਦਿੱਤਾ। ਔਰ ਬੜੀ ਫੁਰਤੀ ਦੇ ਨਾਲ, ਬੜੇ ਤਰੀਕੇ ਦੇ ਨਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੇ ਉਹਨਾਂ ਦੇ ਪਿਆਰੇ ਸਿੱਖ ਜਿਹੜੇ ਨੇ ਉਹ ਇੱਥੋਂ ਨਿਕਲਦੇ ਨੇ ਤੇ ਸਫ਼ਰ ਤੈਅ ਕਰਦੇ ਹੋਏ, ਕਹਿ ਲਈਏ ਵੀ ਅੱਜ ਦੇ ਦਿਨ ਸਾਰਾ ਸਫ਼ਰ ਤੈਅ ਕਰਦੇ ਹੋਏ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਪਹੁੰਚਦੇ ਨੇ। ਅੰਦਾਜ਼ਾ ਲਾ ਲਈਏ ਚਮਕੌਰ ਸਾਹਿਬ ਤੋਂ ਮਾਛੀਵਾੜਾ ਸਾਹਿਬ ਕਿੰਨੀ ਦੂਰੀ ਤੇ ਹੈ, ਔਰ ਇਹ ਸਫ਼ਰ ਜਿਹੜਾ ਪੈਦਲ ਤੈਅ ਕਰਨਾ। ਇਤਿਹਾਸਕਾਰ ਕੁਝ ਲਿਖਦੇ ਨੇ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਉਸ ਸਮੇਂ ਆਪਣਾ ਜਿਹੜਾ ਜੋੜਾ ਸੀ ਉਹ ਵੀ ਚਮਕੌਰ ਦੀ ਗੜ੍ਹੀ ਦੇ ਅੰਦਰ ਲਾਹ ਦਿੱਤਾ ਹੈ। ਚਮਕੌਰ ਦੀ ਗੜ੍ਹੀ ਚੋਂ ਬਾਹਰ ਨਿਕਲਣਾ ਹੈ, ਸਿੱਖਾਂ ਦੀਆਂ ਸ਼ਹਾਦਤਾਂ ਹੋਈਆਂ ਨੇ, ਕਿਤੇ ਮੇਰਾ ਇਹ ਪੈਰਾਂ ਦੇ ਵਿੱਚ ਪਿਆ ਹੋਇਆ ਜੋੜਾ ਜਿਹੜਾ ਉਹ ਸਿੱਖਾਂ ਦੇ ਸਰੀਰਾਂ ਨੂੰ ਨਾ ਟਕਰਾਵੇ, ਕਿਤੇ ਸਿੱਖਾਂ ਦੇ ਕੇਸਾਂ ਨੂੰ ਨਾ ਟਕਰਾਵੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਣਾ ਜੋੜਾ ਵੀ ਉਤਾਰ ਦਿੱਤਾ। ਨੰਗੇ ਪੈਰੀਂ ਸਫ਼ਰ ਇੰਨਾ ਤੈਅ ਕਰਦੇ ਹੋਏ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਾਛੀਵਾੜੇ ਦੇ ਜੰਗਲ ਦੇ ਵਿੱਚ ਪਹੁੰਚਦੇ ਨੇ। ਇੱਥੇ ਆ ਕੇ ਸੇਫ ਜਗ੍ਹਾ ਵੇਖ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਜਲ ਛਕਦੇ ਨੇ ਤੇ ਇੱਥੇ ਕੁਝ ਸਮੇਂ ਵਾਸਤੇ ਆਰਾਮ ਕਰਨ ਬੈਠਦੇ ਨੇ। ਇਹੋ ਜਿਹੀ ਜਗ੍ਹਾ ਤੇ ਵੀ ਜਿਵੇਂ ਰਸਤੇ ਤੋਂ ਥੋੜ੍ਹੀ ਨਾਲ ਹਟਵੀਂ ਹੋਵੇ ਤੇ ਪਾਸੇ ਝਾੜੀਆਂ ਨੇ, ਪਿੱਛੇ ਦਰਖਤ ਨੇ, ਵੀ ਦੁਸ਼ਮਣ ਜਿਹੜਾ ਉਹ ਪਿੱਛੋਂ ਦੀ ਨਹੀਂ ਆ ਸਕਦਾ, ਦੁਸ਼ਮਣ ਜਿਹੜਾ ਉਹਨੇ ਸਾਹਮਣੋਂ ਆਉਣਾ ਹੈ। ਔਰ ਉੱਥੇ ਗੁਰੂ ਪਾਤਸ਼ਾਹ ਜੀ ਇਸ ਤਰੀਕੇ ਦੇ ਨਾਲ ਟਿੰਡ ਦਾ ਸਿਰਹਾਣਾ ਬਣਾ ਕੇ ਆਰਾਮ ਕਰਦੇ ਪਏ ਨੇ ਤੇ ਤਲਵਾਰ ਦੇ ਉੱਤੇ ਆਪਣਾ ਹੱਥ ਹੈ ਵੀ ਜੇ ਦੁਸ਼ਮਣ ਆਵੇ ਤੇ ਉਸੇ ਵਕਤ ਜਿਹੜਾ ਇਹ ਹੱਥ ਵਾਰ ਕਰ ਸਕੇ। ਇਹ ਨਹੀਂ ਵੀ ਇਸ ਪਾਸੇ ਨੂੰ ਪਏ ਹੋਣ ਵੀ ਉਹ ਹੱਥ ਹੇਠਾਂ ਹੋਵੇ ਤੇ ਜਿੰਨੇ ਚਿਰ ਨੂੰ ਉੱਠਦਿਆਂ ਨੂੰ ਦੁਸ਼ਮਣ ਜਿਹੜਾ ਉਹ ਆਪਣਾ ਵਾਰ ਕਰ ਸਕੇ। ਖੱਬੇ ਪਾਸੇ ਨੂੰ ਲੇਟ ਕੇ ਪਏ ਹੋਏ ਨੇ, ਸੱਜਾ ਹੱਥ ਜਿਹੜਾ ਉੱਪਰਲੇ ਪਾਸੇ ਹੈ ਵੀ ਦੁਸ਼ਮਣ ਆ ਕੇ ਹਮਲਾ ਵੀ ਕਰਨ ਲੱਗੇ ਤੇ ਸੱਜੇ ਹੱਥ ਦੇ ਨਾਲ ਉਸੇ ਵੇਲੇ ਜਿਹੜਾ ਵਾਰ ਹੋ ਸਕੇ। ਇਸ ਤਰੀਕੇ ਦੇ ਨਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਉੱਥੇ ਮਾਛੀਵਾੜੇ ਦੇ ਜੰਗਲ ਦੇ ਵਿੱਚ ਪਏ ਨੇ। ਸ਼ਾਇਦ ਤੁਸੀਂ ਤਸਵੀਰ ਵੀ ਵੇਖੀ ਹੋਵੇ, ਉਹਦੇ ਵਿੱਚ ਵੇਖਿਓ ਖਾਸ ਕਰਕੇ, ਇਸ ਤਰੀਕੇ ਨਾਲ ਪਏ ਨੇ, ਤਲਵਾਰ ਦੇ ਉੱਤੇ ਹੱਥ ਹੈ। ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਿੱਥੇ ਆਪਣੇ ਸਿੱਖ ਨੂੰ ਸੁਚੇਤ ਕੀਤਾ, ਉਹ ਆਪ ਕਿੰਨੇ ਸੁਚੇਤ ਨੇ।
ਸਿੱਖ ਆ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਇੱਥੇ ਦੇਖਦੇ ਹਨ। ਜਦੋਂ ਇਹਨਾਂ ਹਾਲਾਤਾਂ ਦੇ ਵਿੱਚ ਦੇਖਿਆ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਟਿੰਡ ਦਾ ਸਿਰਹਾਣਾ ਲਾ ਕੇ ਆਰਾਮ ਪਏ ਕਰਦੇ ਨੇ, ਤਨ ਤੇ ਪਹਿਨੇ ਹੋਏ ਜਿਹੜੇ ਬਸਤਰ ਸਨ ਉਹ ਵੀ ਰਸਤੇ ਦਾ ਸਫ਼ਰ ਤੈਅ ਕਰਦਿਆਂ ਹੋਇਆਂ ਟਾਹਣੀਆਂ ਨਾਲ ਅੜ ਕੇ ਚੋਲਾ ਪਾਟ ਗਿਆ ਏ, ਲੀਰੋਂ ਲੀਰ ਹੋਇਆ ਏ। ਸਰੀਰ ਦੇ ਉੱਤੇ ਜਿੱਥੇ ਟਾਹਣੀਆਂ ਨੇ ਜ਼ਖਮ ਕੀਤੇ, ਪੈਰਾਂ ਵੱਲ ਚਰਨਾਂ ਵੱਲ ਧਿਆਨ ਮਾਰਿਆ ਏ, ਜਿਸ ਚਰਨਾਂ ਦੇ ਵਿੱਚ ਸੋਹਣਾ ਜੋੜਾ ਹੁੰਦਾ ਸੀ, ਉਹਨਾਂ ਚਰਨਾਂ ਵੱਲ ਅੱਜ ਸਿੱਖਾਂ ਨੇ ਝਾਤ ਮਾਰੀ ਹੈ ਤੇ ਉਹਨਾਂ ਵਿੱਚੋਂ ਖੂਨ ਸਿੰਮਦਾ ਪਿਆ ਹੈ। ਕਿੰਨਾ ਸਫ਼ਰ ਤੈਅ ਕੀਤਾ। ਕੋ ਪੈਰਾਂ ਦੇ ਵਿੱਚ ਰੋੜੇ ਵੱਜਦੇ ਨੇ, ਕੋ ਪੈਰਾਂ ਦੇ ਵਿੱਚ ਤੀਲੇ ਵੱਜਦੇ ਨੇ, ਕੋ ਪੈਰਾਂ ਦੇ ਵਿੱਚ ਕੰਡੇ ਵੱਜਦੇ ਨੇ, ਉਹਨਾਂ ਪੈਰਾਂ ਦੇ ਵਿੱਚੋਂ ਖੂਨ ਸਿੰਮਣ ਲਾ ਦਿੱਤਾ। ਅੱਜ ਖੂਨ ਸਿੰਮਦਾ ਪਿਆ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਆ ਕੇ ਤੱਕਿਆ। ਉਧਰ ਦੂਸਰੇ ਪਾਸੇ ਚਮਕੌਰ ਦੀ ਗੜ੍ਹੀ ਦੇ ਅੰਦਰ ਅੱਜ ਸਵੇਰ ਦਾ ਸਮਾਂ ਹੁੰਦਾ ਏ, ਸਵੇਰ ਹੁੰਦੀ ਹੈ, 8 ਪੋਹ ਨੂੰ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਹੈ, 9 ਪੋਹ ਦਾ ਦਿਨ ਚੜ੍ਹਦਾ ਹੈ, ਸਵੇਰ ਹੁੰਦੀ ਹੈ, ਫਿਰ ਜੰਗ ਸ਼ੁਰੂ ਹੁੰਦੀ ਹੈ। ਸਿੱਖ ਬੜੀ ਬਹਾਦਰੀ ਦੇ ਨਾਲ ਕਦੀ 2 ਸਿੱਖ, ਕਦੀ 4 ਸਿੱਖ, ਕਦੀ 5 ਸਿੱਖ ਇਸ ਤਰ੍ਹਾਂ ਬਾਹਰ ਨਿਕਲਦੇ ਨੇ ਔਰ ਜਾ ਕੇ ਦੁਸ਼ਮਣ ਦੇ ਨਾਲ ਮੁਕਾਬਲਾ ਕਰਦਿਆਂ ਹੋਇਆਂ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਜਦੋਂ ਫੌਜ ਦੀ ਟੁਕੜੀ ਅੰਦਰ ਨੂੰ ਵਧਣ ਲੱਗਦੀ ਹੈ ਵੀ ਚਮਕੌਰ ਦੀ ਗੜ੍ਹੀ ਦੇ ਅੰਦਰ ਵੜ ਕੇ ਵੇਖੀਏ ਕਿੰਨੇ ਕੁ ਸਿੱਖ ਰਹਿ ਗਏ ਨੇ। ਸਿੱਖਾਂ ਦਾ ਜਥਾ ਚਮਕੌਰ ਦੀ ਗੜ੍ਹੀ ਦੇ ਅੰਦਰੋਂ ਨਿਕਲਦਾ ਏ, ਉਹਨਾਂ ਦੇ ਵਿੱਚ ਭਾਜੜ ਪਾ ਦਿੰਦਾ ਏ, ਉਹਨਾਂ ਦਾ ਮੁਕਾਬਲਾ ਕਰਦਾ ਏ, ਪਕੜ ਲਓ ਪਕੜ ਲਓ ਮਾਰਦਿਆਂ ਮਾਰਦਿਆਂ ਉਹ ਫੌਜਾਂ ਜਿਹੜੀਆਂ ਨੇ ਉਹਨਾਂ ਸਿੱਖਾਂ ਦੇ ਦੁਆਲੇ ਹੋ ਕੇ ਉਹਨਾਂ ਤੇ ਹਮਲਾ ਕਰਦੀਆਂ ਨੇ। ਉਹ ਸਿੱਖ ਕਈਆਂ ਨੂੰ ਸਦਾ ਦੀ ਨੀਂਦ ਧਰਤੀ ਤੇ ਸਮਾ ਜਾਂਦੇ ਨੇ, ਪਰ ਬਹੁਤੀ ਫੌਜ ਹੋਣ ਕਰਕੇ ਕੋਈ ਤੀਰ ਆ ਕੇ ਸਰੀਰ ਦੇ ਵਿੱਚ ਵੱਜਦਾ ਏ, ਕੋਈ ਬਰਛੀ ਆ ਕੇ ਸਰੀਰ ਦੇ ਵਿੱਚ ਵੱਜਦੀ ਹੈ, ਕੋਈ ਨੇਜਾ ਆ ਕੇ ਸਰੀਰ ਵਿੱਚ ਵੱਜਦਾ ਏ, ਕਿਸੇ ਦੀ ਤਲਵਾਰ ਦਾ ਵਾਰ ਜਿਹੜਾ ਉਹ ਸਰੀਰ ਦੇ ਉੱਤੇ ਲੱਗਦਾ ਤੇ ਸਰੀਰ ਦੇ ਵਿੱਚ ਪਾੜ ਪਾਉਂਦਾ ਏ, ਖੂਨ ਵਹਿੰਦਾ ਏ। ਆਖਰ ਉਹ ਸਿੱਖ ਜਿਹੜਾ ਏ ਸ਼ਹਾਦਤ ਦਾ ਜਾਮ ਪੀ ਜਾਂਦਾ ਏ। ਜਿੰਨਾ ਚਿਰ ਸਵਾਸ ਚੱਲਦੇ ਨੇ ਆਪਣੇ ਹੱਥ ਨੂੰ ਰੋਕਦਾ ਨਹੀਂ, ਦੁਸ਼ਮਣ ਦਾ ਮੁਕਾਬਲਾ ਕਰਦਿਆਂ ਹੋਇਆਂ ਆਖਰ ਸਿੱਖ ਜਿਹੜਾ ਉਹ ਸ਼ਹੀਦ ਸ਼ਹਾਦਤ ਦਾ ਜਾਮ ਪੀ ਜਾਂਦਾ ਹੈ।
ਇਤਿਹਾਸਕਾਰ ਲਿਖਦੇ ਨੇ ਵੀ ਇਸ ਤਰੀਕੇ ਦੇ ਨਾਲ ਜੰਗ ਕਰਦਿਆਂ ਕਰਦਿਆਂ ਅੱਜ 9 ਤਰੀਕ ਦਾ ਸਾਰਾ ਦਿਨ ਜਿਹੜਾ ਉਹ ਬਤੀਤ ਕਰ ਦਿੱਤਾ ਹੈ, ਵੱਧ ਸਮਾਂ ਬਤੀਤ ਹੋ ਗਿਆ। ਅਖੀਰ ਸਿੱਖਾਂ ਦਾ ਜਥਾ ਆਇਆ ਹੈ। ਭਗਤ ਭਾਈ ਸੰਗਤ ਸਿੰਘ ਜੀ ਵੀ ਦੁਸ਼ਮਣ ਦਾ ਮੁਕਾਬਲਾ ਕਰਨ ਲਈ ਆਏ ਨੇ। ਉਹਨਾਂ ਸੋਚਿਆ ਵੀ ਸ਼ਾਇਦ ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ। ਜਦੋਂ ਭਾਈ ਸੰਗਤ ਸਿੰਘ ਜੀ ਨੇ ਮੁਕਾਬਲਾ ਕੀਤਾ, ਉਹਨਾਂ ਕਿਹਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਇਹ ਬਚ ਕੇ ਨਾ ਜਾਵੇ। ਗੁਰੂ ਭਾਈ ਸੰਗਤ ਸਿੰਘ ਜੀ ਨੂੰ ਜਦੋਂ ਧਰਤੀ ਤੇ ਡੇਗਿਆ, ਉਹਨਾਂ ਦੀ ਸ਼ਹਾਦਤ ਹੁੰਦੀ ਹੈ ਔਰ ਪਹਿਚਾਣ ਕੀਤੀ ਗਈ। ਵੇਖਿਆ ਗਿਆ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਪਰਖ ਕੀਤੀ ਗਈ, ਪਤਾ ਲੱਗਾ ਹੈ ਵੀ ਨਹੀਂ, ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਹੀਂ ਹੈ। ਚਮਕੌਰ ਦੀ ਗੜ੍ਹੀ ਦੇ ਅੰਦਰ ਜਾ ਕੇ ਵੇਖਿਆ ਹੈ, ਕੁਝ ਸਿਪਾਹੀ ਡਰਦੇ ਡਰਦੇ ਅੰਦਰ ਵੜਦੇ ਨੇ ਵੀ ਕਿਤੇ ਕੋਈ ਸਿੱਖ ਨਾ ਹੋਵੇ, ਕਿਉਂਕਿ ਇਹਨਾਂ ਵਿੱਚ ਫੁਰਤੀ ਬਹੁਤ ਹੈ ਸਿੱਖਾਂ ਦੇ ਵਿੱਚ, ਇਹਨਾਂ ਵਿੱਚ ਜਜ਼ਬਾ ਬਹੁਤ ਹੈ, ਕਿਤੇ ਕੋਈ ਅੰਦਰ ਨਾ ਹੋਰ ਬੈਠਾ ਹੋਵੇ। ਡਰਦਿਆਂ ਡਰਦਿਆਂ ਬੜੀ ਵੱਡੀ ਗਿਣਤੀ ਦੇ ਵਿੱਚ ਫੌਜ ਜਿਹੜੀ ਹੈ ਅੱਗੇ ਵਧਦੀ, ਚਮਕੌਰ ਦੀ ਗੜ੍ਹੀ ਦੇ ਅੰਦਰ ਵੜ ਕੇ ਦੇਖਦੇ ਨੇ ਵੀ ਅੰਦਰ ਕੋਈ ਵੀ ਸਿੱਖ ਨਹੀਂ ਹੈ, ਸਾਰੇ ਸਿੱਖ ਸ਼ਹੀਦ ਹੋ ਗਏ ਨੇ। ਸਾਰੀ ਗੜ੍ਹੀ ਨੂੰ ਫੋਲ ਵੇਖਿਆ, ਕੋਈ ਸਿੱਖ ਨਜ਼ਰ ਨਾ ਆਇਆ। ਕਹਿਣਗੇ ਇੱਥੇ ਤੇ ਹੋਰ ਕੋਈ ਵੀ ਨਹੀਂ ਹੈ। ਪਤਾ ਲੱਗਾ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਫਿਰ ਇੱਥੋਂ ਬਚ ਕੇ ਨਿਕਲ ਗਏ। ਬੜੀ ਸ਼ਰਮ ਵਾਲੀ ਗੱਲ ਸੀ ਉਹਨਾਂ ਵਾਸਤੇ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਇੰਨੇ ਵੱਡੇ ਘੇਰੇ ਦੇ ਵਿੱਚੋਂ ਵੀ ਨਿਕਲ ਗਏ, ਇੱਕ ਫਕੀਰ ਨੂੰ ਪਕੜ ਨਹੀਂ ਸਕੇ ਅਸੀਂ। ਹੋਰ ਗੁੱਸੇ ਦੇ ਵਿੱਚ ਆਏ, ਹੋਰ ਰੋਬ ਦੇ ਵਿੱਚ ਆਏ ਔਰ ਸਾਰੇ ਪਾਸੇ ਉਹਨਾਂ ਆਪਣਾ ਇੱਕ ਢੰਡੋਰਾ ਪਟਵਾ ਦਿੱਤਾ। ਕਹਿਣਗੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਜਿਹੜਾ ਪਕੜਾਏਗਾ ਉਹਨੂੰ ਇਨਾਮ ਦਿੱਤੇ ਜਾਣਗੇ, ਜਿਹੜਾ ਉਹਦੇ ਬਾਰੇ ਦੱਸੇਗਾ ਉਹਨੂੰ ਇਨਾਮ ਦਿੱਤੇ ਜਾਣਗੇ, ਔਰ ਜਿਹੜਾ ਉਹਨੂੰ ਆਪਣੇ ਘਰ ਦੇ ਅੰਦਰ ਪਨਾਹ ਦੇਵੇਗਾ, ਜਿਹੜਾ ਉਹਨੂੰ ਆਪਣੇ ਘਰ ਦੇ ਅੰਦਰ ਰਹਿਣ ਵਾਸਤੇ ਜਗ੍ਹਾ ਦੇਵੇਗਾ, ਉਹਨੂੰ ਸਜ਼ਾ ਦਿੱਤੀ ਜਾਵੇਗੀ। ਕੇਵਲ ਉਹਨੂੰ ਹੀ ਨਹੀਂ, ਉਹਦੇ ਸਾਰੇ ਪਰਿਵਾਰ ਨੂੰ ਸਜ਼ਾ ਦਿੱਤੀ ਜਾਏਗੀ। ਇੱਕ ਡਰਾਵਾ, ਇੱਕ ਧਮਕੀ ਦਿੱਤੀ ਨਾ ਕਿ ਹੋ ਸਕਦਾ ਵੀ ਕੋਈ ਆਪਣੇ ਘਰ ਵਿੱਚ ਰੱਖ ਲਵੇ। ਚਾਲੇ ਚੱਲਦਾ ਹੈ। ਗੁਰੂ ਪਾਤਸ਼ਾਹ ਜੀ ਦੀ ਜਥਾ ਯੋਗ ਉਹਨੇ ਸੇਵਾ ਕੀਤੀ ਤੇ ਕੁਝ ਕੁ ਭੇਟਾ ਇੱਕ ਥਾਲ ਦੇ ਵਿੱਚ ਰੱਖ ਕੇ ਨਾ ਤੇ ਸਤਿਗੁਰਾਂ ਨੂੰ ਆ ਕੇ ਨਮਸਕਾਰ ਕਰਦਾ ਹੈ। ਨਮਸਕਾਰ ਕਰਨ ਤੋਂ ਭਾਵ ਇਹ ਸੀ, ਉਹ ਭੇਟਾ ਅਰਪਣ ਕਰਨ ਤੋਂ ਭਾਵ ਇਹ ਸੀ ਕਿ ਗੁਰੂ ਪਾਤਸ਼ਾਹ ਜੀ ਹੁਣ ਤੁਸੀਂ ਮੇਰੇ ਘਰ ਦੇ ਵਿੱਚੋਂ ਚਲੇ ਜਾਓ। ਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਉਹਦੀ ਭੇਟਾ ਨੂੰ ਪ੍ਰਵਾਨ ਕਰਦਿਆਂ ਸਾਹਿਬ ਕਹਿਣਗੇ ਅਸੀਂ ਇੱਥੇ ਰਹਿਣਾ ਤੇ ਨਹੀਂ, ਇੱਥੋਂ ਚਲੇ ਜਾਣਾ, ਪਰ ਇੱਥੇ ਆਉਣ ਦਾ ਸਾਡਾ ਕੁਝ ਮਨੋਰਥ ਸੀ।
ਆ ਤੇਰੇ ਨਗਰ ਦੇ ਵਿੱਚ ਭਾਈ ਮੇਰੇ ਪਿਆਰੇ ਸਿੱਖ ਰਹਿੰਦੇ ਨੇ, ਜਾਂ ਉਹਨਾਂ ਨੂੰ ਜਾ ਕੇ ਸੁਨੇਹਾ ਦੇ। ਕਹਿਣ ਲੱਗੇ ਗਿਆ ਏ, ਬੜੀ ਜਲਦੀ ਦੇ ਨਾਲ ਉਹਨਾਂ ਦੇ ਘਰ ਗਿਆ, ਜਾ ਕੇ ਆਵਾਜ਼ ਦਿੱਤੀ, ਦਰਵਾਜ਼ਾ ਖੜਕਾਇਆ, ਦਰਵਾਜ਼ਾ ਖੋਲ੍ਹਿਆ ਮਾਤਾ ਨੇ। ਕਹਿਣ ਲੱਗੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮੇਰੇ ਘਰ ਨੇ, ਤੁਹਾਨੂੰ ਬੁਲਾ ਰਹੇ ਨੇ। ਮਾਂ ਬਜ਼ੁਰਗ ਹੈ, ਤੁਰਿਆ ਨਹੀਂ ਜਾਂਦਾ। ਇੰਨੇ ਨੂੰ ਪੁੱਤਰ ਆ ਗਏ, ਕਹਿਣ ਲੱਗੇ ਜਾਓ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਆਏ ਨੇ, ਉਹਨਾਂ ਨੂੰ ਲੈ ਕੇ ਆਓ। ਕਹਿਣਗੇ ਭਾਈ ਗਨੀ ਖਾਂ ਤੇ ਭਾਈ ਨਬੀ ਖਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਆਪਣੇ ਘਰ ਲੈ ਗਏ ਨੇ, ਜਾ ਕੇ ਸੇਵਾ ਕੀਤੀ। ਮਾਂ ਨੇ ਬੜੇ ਪਿਆਰ ਦੇ ਨਾਲ ਇੱਕ ਵਸਤੂ ਤਿਆਰ ਕੀਤੀ ਸੀ ਜਿਹੜੀ ਗੁਰੂ ਨੂੰ ਚੇਤੇ ਕਰਦੀ ਆਖਦੀ ਹੈ, ਸਤਿਗੁਰੂ ਕਿਤੇ ਸਮਾਂ ਹੋਵੇ, ਕਿਤੇ ਵਕਤ ਐਸਾ ਬਣੇ ਤੂੰ ਮੇਰੇ ਕੋਲ ਆਵੇਂ ਤੇ ਮੈਂ ਤੈਨੂੰ ਆਪ ਭੇਟਾ ਕਰਾਂ। ਇੱਕ ਪੁਸ਼ਾਕ ਤਿਆਰ ਕੀਤੀ, ਬੜੇ ਪਿਆਰ ਵਿੱਚ ਭਿੱਜ ਕੇ। ਜਦੋਂ ਪ੍ਰੇਮ ਵਿੱਚ ਭਿੱਜ ਕੇ ਅਸੀਂ ਯਾਦ ਕਰਦੇ ਹਾਂ ਨਾ, ਤੁਸੀਂ ਕਈ ਵਾਰ ਵੇਖਿਓ ਵੀ ਸਫ਼ਰ ਕਰਦਿਆਂ ਹੋਇਆਂ ਕਿ ਸਾਡੇ ਮਨ ਦੇ ਅੰਦਰ ਇਹ ਚਾਹਤ ਆ ਜਾਵੇ ਨਾ ਵੀ ਅੱਜ ਗੁਰੂ ਦੇ ਦਰਸ਼ਨ ਨਹੀਂ ਹੋਏ, ਵਿਛੋੜੇ ਦਾ ਅਹਿਸਾਸ ਹੋ ਜਾਵੇ। ਭਾਵਨਾ ਦੇ ਨਾਲ ਯਾਦ ਕਰੀਏ ਤੇ ਕਈ ਵਾਰ ਐਸਾ ਹੁੰਦਾ ਵੀ ਸਾਨੂੰ ਸਫ਼ਰ ਕਰਦਿਆਂ ਹੋਇਆਂ ਰਸਤੇ ਦੇ ਵਿੱਚ ਗੁਰੂ ਪਾਤਸ਼ਾਹ ਜੀ ਅਸਵਾਰੀ ਜਾਂਦੀ ਹੋਈ ਸਾਨੂੰ ਨਜ਼ਰ ਆ ਜਾਂਦੀ, ਗੁਰੂ ਪਾਤਸ਼ਾਹ ਜੀ ਸਾਨੂੰ ਦਰਸ਼ਨ ਦੇ ਦਿੰਦੇ ਨੇ ਰਸਤੇ ਦੇ ਵਿੱਚ। ਜੇ ਭਾਵਨਾ ਨਾਲ ਪਿਆਰ ਨਾਲ ਯਾਦ ਕਰੀਏ ਤੇ ਗੁਰੂ ਨੂੰ ਬੈਠੀ ਯਾਦ ਕਰਦੀ ਹੈ, ਸਤਿਗੁਰੂ ਕਿਤੇ ਆਵੋ, ਦਰਸ਼ਨ ਦੇਵੋ, ਪ੍ਰੇਮ ਦੇ ਨਾਲ ਆ ਤੁਹਾਨੂੰ ਭੇਟਾ ਅਰਪਣ ਕਰਾਂਗੀ, ਮੇਰੇ ਕੋਲ ਤਾਕਤ ਨਹੀਂ ਮੈਂ ਤੁਰ ਸਕਾਂ, ਮੈਂ ਆ ਸਕਾਂ ਤੁਹਾਡੇ ਕੋਲ, ਪਰ ਤੂੰ ਤੇ ਦਿਲਾਂ ਦੀਆਂ ਜਾਣਦਾ ਹੈ। ਗੁਰੂ ਪਾਤਸ਼ਾਹ ਜੀ ਜਦੋਂ ਉਹਦੇ ਘਰ ਗਏ, ਉਹਦੀਆਂ ਅੱਖਾਂ ਦੇ ਸਾਹਮਣੇ ਹੋਏ, ਸਤਿਗੁਰੂ ਨੂੰ ਨਮਸਕਾਰਾਂ ਕਰਦੀ ਹੈ, ਗੁਰੂ ਦਾ ਸ਼ੁਕਰਾਨਾ ਕਰਦੀ ਹੋਈ ਨੇ ਉਹ ਭੇਟਾ ਜਿਹੜੀ ਹੈ ਸਤਿਗੁਰਾਂ ਨੂੰ ਅਰਪਣ ਕੀਤੀ, ਭੇਟ ਕੀਤੀ। ਗੁਰੂ ਪਾਤਸ਼ਾਹ ਦੇ ਧੰਨਵਾਦ ਕੀਤਾ, ਸਤਿਗੁਰੂ ਤੂੰ ਮੇਰੀ ਇਸ ਨਿਮਾਣੀ ਦਾ ਹੀ ਬੇਨਤੀ ਪ੍ਰਵਾਨ ਕੀਤੀ, ਮੇਰੇ ਕੋਲ ਆਇਆ, ਮੈਨੂੰ ਦਰਸ਼ਨ ਦਿੱਤੇ। ਭਾਈ ਗਣੀ ਖਾਂ, ਭਾਈ ਨਬੀ ਖਾਂ ਨੂੰ ਗੁਰੂ ਪਾਤਸ਼ਾਹ ਨੇ ਉਹ ਵੀ ਸਾਰੀ ਗੱਲ ਤੋਂ ਜਾਣੂ ਹੋਏ ਵੀ ਕਿਵੇਂ ਕੀ ਕੁਝ ਵਾਪਰਿਆ ਹੈ। ਅਗਲੀ ਤਿਆਰੀ ਕਰਦਿਆਂ ਹੋਇਆਂ ਉਹਨਾਂ ਆਖਿਆ, ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਚਾਰੇ ਪਾਸੇ ਦੁਸ਼ਮਣ ਜਿਹੜਾ ਏ ਉਹਨੇ ਇਹ ਹੋਕਾ ਦਿੱਤਾ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਪਕੜਨਾ ਏ, ਅਸੀਂ ਤੁਹਾਡਾ ਸਾਥ ਦਿੰਦੇ ਹਾਂ ਤੇ ਤੁਹਾਨੂੰ ਉੱਚ ਦੇ ਪੀਰ ਬਣਾ ਕੇ ਅਸੀਂ ਇਹਨਾਂ ਫੌਜਾਂ ਦੇ ਘੇਰੇ ਦੇ ਵਿੱਚੋਂ ਕੱਢਦੇ ਹਾਂ। ਥਾਂ ਥਾਂ ਤੇ ਨਾਕੇ ਲਾਏ ਨੇ, ਥਾਂ ਥਾਂ ਤੇ ਰੋਕਾਂ ਲਾਈਆਂ ਨੇ, ਚੈਕਿੰਗ ਕਰਦੇ ਨੇ। ਕੋਈ ਵੀ ਲੰਘਦਾ ਪੁੱਛਦਾ ਹੈ, ਪੁੱਛਿਆ ਜਾਂਦਾ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਤਾਂ ਨਹੀਂ ਵੇਖਿਆ? ਕਹਿਣਗੇ ਇਹਨਾਂ ਸਿੱਖਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਸਾਥ ਦਿੰਦਿਆਂ ਜਿਹੜਾ ਉਹ ਬਸਤਰ ਮਾਤਾ ਨੇ ਭੇਟਾ ਕੀਤਾ ਸੀ ਉਹਨੂੰ ਰੰਗ ਕੇ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਉੱਚ ਦੇ ਪੀਰ ਬਣਾ ਕੇ ਇੱਕ ਪਾਲਕੀ ਦੇ ਵਿੱਚ ਬਿਠਾ ਕਰਕੇ ਦੋ ਸਿੱਖਾਂ ਨੇ ਪਿੱਛੋਂ ਚੱਕਿਆ, ਭਾਈ ਗਣੀ ਖਾਂ, ਭਾਈ ਨਬੀ ਖਾਂ ਨੇ ਅੱਗੋਂ ਚੱਕਿਆ। ਇੱਕ ਸਿੱਖ ਜਿਹੜਾ ਹੈ ਉਹ ਚੌਰ ਕਰਦਾ ਹੋਇਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਲੈ ਕੇ ਤੁਰਦੇ ਨੇ। ਸਫ਼ਰ ਤੈਅ ਕਰਦਿਆਂ ਅੱਗੇ ਸਿਪਾਹੀ ਮਿਲਦੇ ਨੇ, ਫੌਜਦਾਰ ਮਿਲਦੇ ਨੇ। ਉਹ ਕਹਿੰਦੇ ਨੇ ਵੀ ਇਹ ਕੌਣ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੇ ਨਹੀਂ? ਭਾਈ ਗਣੀ ਖਾਂ, ਭਾਈ ਨਬੀ ਖਾਂ ਕਹਿਣ ਲੱਗੇ ਨਹੀਂ, ਇਹ ਸਾਡੇ ਉੱਚ ਦੇ ਪੀਰ ਨੇ, ਇਹ ਸਾਡੇ ਉੱਚ ਦੇ ਪੀਰ ਨੇ। ਐਸੇ ਸਮੇਂ ਦੇ ਵਿੱਚ ਉਹਨਾਂ ਸਿੱਖਾਂ ਨੇ ਗੁਰੂ ਦਾ ਸਾਥ ਦਿੱਤਾ। ਔਰ ਅੱਗੇ ਜਾ ਕੇ ਜਦੋਂ ਗੁਰੂ ਪਾਤਸ਼ਾਹ ਨੇ ਉਹਨਾਂ ਨੂੰ ਮੋੜਿਆ ਨਾ ਵੀ ਤੁਸੀਂ ਹੁਣ ਇੱਥੋਂ ਅੱਗੇ ਪਿੱਛੇ ਚਲੇ ਜਾਓ, ਵਾਪਸ ਚਲੇ ਜਾਓ, ਅੱਗੇ ਦਾ ਸਫ਼ਰ ਅਸੀਂ ਆਪੇ ਤੈਅ ਕਰ ਲਾਂਗੇ। ਬਕਾਇਦਾ ਇਤਿਹਾਸ ਦੇ ਵਿੱਚ ਮਿਲਦਾ ਵੀ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਹੁਕਮਨਾਮਾ ਲਿਖ ਕੇ ਭੇਜਿਆ ਵੀ ਇਹ ਮੇਰੇ ਪੁੱਤਰ ਨੇ, ਇਹਨਾਂ ਨੂੰ ਮੇਰੇ ਪੁੱਤਰ ਜਾਣ ਕੇ ਇਹਨਾਂ ਦੀ ਆਓ ਭਗਤ ਕਰਨੀ ਹੈ, ਇਹਨਾਂ ਬੜਾ ਸਾਥ ਦਿੱਤਾ ਹੈ ਮੇਰਾ। ਸਿੱਖ ਸੰਗਤ ਨੂੰ ਇੱਕ ਹੁਕਮਨਾਮਾ ਲਿਖਿਆ ਹੈ ਵੀ ਇਹਨਾਂ ਬੜਾ ਸਾਥ ਦਿੱਤਾ ਹੈ, ਇਹ ਮੇਰੇ ਪੁੱਤਰਾਂ ਵਾਂਗ ਇਹਨਾਂ ਮੈਨੂੰ ਸੰਭਾਲਿਆ, ਮੇਰਾ ਸਾਥ ਦਿੱਤਾ ਹੈ। ਔਰ ਹੁਕਮਨਾਮਾ ਲਿਖ ਕੇ ਇਹਨਾਂ ਨੂੰ ਦੇ ਕੇ ਵਾਪਸ ਭੇਜ ਦਿੱਤਾ। ਅੱਗੇ ਦਾ ਸਫ਼ਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਫਿਰ ਤੈਅ ਕਰਦੇ ਨੇ। ਉਧਰ ਦੂਸਰੇ ਪਾਸੇ ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦੇ ਇਹ ਵੀ ਸਫ਼ਰ ਤੈਅ ਕਰਦੇ ਹੋਏ ਗੰਗੂ ਦੇ ਘਰ ਜਾਂਦੇ ਨੇ ਔਰ ਉਹ ਇਹਨਾਂ ਨੂੰ ਲਾਲਚ ਦੇ ਅਧੀਨ ਹੋ ਕਰਕੇ ਪਕੜਾ ਦਿੰਦਾ ਏ। ਸਿਪਾਹੀ ਆ ਕੇ ਪਕੜ ਕੇ ਲੈ ਜਾਂਦੇ ਨੇ, ਕੁਝ ਸਮੇਂ ਮੋਰਿੰਡੇ ਰੱਖਿਆ ਜਾਂਦਾ ਹੈ। ਫਿਰ ਇਹਨਾਂ ਨੂੰ ਸੂਬੇ ਦੀ ਕਚਹਿਰੀ ਦੇ ਵਿੱਚ ਸਰਹੰਦ ਦੀ ਧਰਤੀ ਤੇ ਲਿਜਾਇਆ ਜਾਂਦਾ ਹੈ। ਉੱਥੇ ਠੰਡੇ ਬੁਰਜ ਦੇ ਵਿੱਚ ਰੱਖਿਆ ਜਾਂਦਾ ਹੈ ਤੇ ਰੋਜ਼ ਕਚਹਿਰੀ ਸਜਣੀ ਸ਼ੁਰੂ ਹੋ ਜਾਂਦੀ ਹੈ। ਸਾਹਿਬਜ਼ਾਦਿਆਂ ਨੂੰ ਈਣ ਮਨਾਉਣ ਦੇ ਯਤਨ ਕੀਤੇ ਜਾਂਦੇ ਨੇ, ਗੱਲ ਮਨਾਉਣ ਦੇ ਯਤਨ ਕੀਤੇ ਜਾਂਦੇ ਨੇ, ਪਰ ਸਾਹਿਬਜ਼ਾਦੇ ਮੰਨਦੇ ਨਹੀਂ। ਔਰ ਇਹ ਉਹਨਾਂ ਦੀ ਕਚਹਿਰੀਆਂ ਦੇ ਜਿਹੜਾ ਸਮਾਂ ਹੈ ਉਹ ਜਿਹੜੀਆਂ ਸਜਾਈ ਜਾਂਦੀ ਹੈ, ਉਹਨਾਂ ਨੂੰ ਬੁਲਾਇਆ ਜਾਂਦਾ ਹੈ, ਪੇਸ਼ ਕੀਤਾ ਜਾਂਦਾ ਹੈ। ਇਹ ਇਤਿਹਾਸ ਆਪਾਂ ਕੱਲ੍ਹ ਦੇ ਦੀਵਾਨਾਂ ਅੰਦਰ ਸਾਂਝਾ ਕਰਾਂਗੇ। 27 ਤਰੀਕ ਨੂੰ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਸ਼ਹਾਦਤ ਦਾ ਜਾਮ ਪੀਂਦੇ ਨੇ ਔਰ ਇਹਨਾਂ ਪਾਵਨ ਸਥਾਨਾਂ ਤੇ 13 ਪੋਹ 27 ਤਰੀਕ ਨੂੰ ਦਿਨ ਸ਼ੁੱਕਰਵਾਰ ਨੂੰ ਰਾਤਰੀ ਦੇ ਦੀਵਾਨ ਸਜਾਏ ਜਾਣੇ।